ਆਪਣੇ ਚੰਗੇ ਭਵਿੱਖ ਤੇ ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਡੰਕੀ ਲਾ ਕੇ ਅਮਰੀਕਾ ਜਾਂਦੇ ਹਨ। ਉਹਨਾਂ ਦੇ ਚੱਲਦੇ ਹੀ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਕਸਬਾ ਰਮਦਾਸ ਦਾ ਤੇਤੀ ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਵੀ ਡੌਂਕੀ ਲਾ ਕੇ ਹੁਣ ਤੋਂ ਤਿੰਨ ਮਹੀਨੇ ਪਹਿਲਾਂ ਘਰੋਂ ਗਿਆ ਸੀ ਅਤੇ ਜਿੱਥੇ ਰਸਤੇ ਜਾਂਦਿਆਂ ਗੁਆਟੇਮਾਲਾ ਦੇ ਕੋਲ ਉਹਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਉਹਦੇ ਦੋਸਤਾਂ ਨੇ ਜਿਹੜੇ ਉਹਦੇ ਨਾਲ ਸੀਗੇ ਇਹਦੀ ਜਿਹੜੀ ਸੂਚਨਾ ਉਹਦੇ ਘਰ ਦਿੱਤੀ। ਗੁਰਪ੍ਰੀਤ ਸਿੰਘ ਦੀ ਮੌਤ ਦੀ ਜਾਣਕਾਰੀ ਮਿਲਦੇ ਹੀ ਉਹਦੇ ਘਰ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਗੁਰਪ੍ਰੀਤ ਸਿੰਘ ਛੇ ਭੈਣਾਂ ਦਾ ਇਕਲੌਤਾ ਭਰਾ ਆ। ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਗੁਰਪ੍ਰੀਤ ਸਿੰਘ ਦੀ ਮੌਤ ਦੇ ਬਾਅਦ ਉਹਨਾਂ ਦੀਆਂ ਭੈਣਾਂ, ਮਾਤਾ ਪਿਤਾ ਗੁਰਪ੍ਰੀਤ ਦੀ ਡੈੱਡ ਬਾਡੀ ਲਈ ਭਾਰਤ ਸਰਕਾਰ ਨੂੰ ਗੁਹਾਰ ਲਾ ਰਹੇ ਹਨ ਕਿ ਉਹਨਾਂ ਦੀ ਲਾਸ਼ ਨੂੰ ਪਹੁੰਚਾਇਆ ਜਾਏ। ਬੀਤੇ ਕਾਫੀ ਦਿਨਾਂ ਤੋਂ ਇਸ ਚੀਜ਼ ਦਾ ਚਰਚਾ ਜ਼ੋਰਾਂ ਦੇ ਵਿੱਚ ਹੈ ਕਿ ਟਰੰਪ ਦੇ ਸੱਤਾ ਸੰਭਾਲਦਿਆਂ ਹੀ ਬਾਰਡਰ ਸੀਲ ਕਰ ਦਿੱਤੇ ਗਏ ਹਨ ਔਰ ਬਾਰ-ਬਾਰ ਇਹ ਅਪੀਲ ਸਭ ਵੱਲੋਂ ਕੀਤੀ ਜਾ ਰਹੀ ਹੈ ਨੌਜਵਾਨਾਂ ਨੂੰ ਕਿ ਹੁਣ ਉਹ ਇਸ ਚੀਜ਼ ਨੂੰ ਆਪਣਾ ਥੋੜ੍ਹਾ ਪੜ੍ਹਿਆ ਵਿਚਾਰ ਕੇ ਚੱਲਣ। ਬੇਸ਼ੱਕ ਇਹ ਇੱਕ ਹਾਦਸਾ ਦਿਲ ਦਾ ਦੌਰਾ ਪੈਣ ਕਰਕੇ ਗੁਰਪ੍ਰੀਤ ਦੀ ਮੌਤ ਹੋਈ ਹੈ, ਪਰ ਇਹੋ ਜਿਹੇ ਹਾਦਸੇ ਅਕਸਰ ਹੀ ਇਹ ਡੌਂਕੀ ਰੂਟ ਤੇ ਵਾਪਰਦੇ ਰਹਿੰਦੇ ਹਨ, ਜਿਹਦੇ ਵਾਸਤੇ ਨੌਜਵਾਨਾਂ ਨੂੰ ਵਿਚਾਰਨ ਦੀ ਲੋੜ ਹੈ।
ਨਹੀਂ ਪੁੱਤ, ਇੱਥੇ ਘਰੇ ਰਹਿ ਵੇ, ਇੱਥੇ ਕੁਛ ਪਾ ਲਾ ਵੇ, ਇੱਥੇ ਗੁਜ਼ਾਰਾ ਕਰ ਲਾ। ਆਂਦਾ, ਨਾ ਮਾਤਾ, ਮੈਂ ਇੱਥੇ ਕੰਮ ਹੀ ਨਹੀਂ ਕਰਨਾ। ਇੱਕੋ ਹੀ ਗੱਲ ਆਂਦਾ ਸੀ, ਮੈਂ ਵੱਡੇ ਮੁਲਕਾਂ 'ਚ ਜਾ ਕੇ ਤੇ ਮੈਂ ਫੇਰ ਵਿਆਹ ਕਰਾਉਣਾ, ਮਾਤਾ ਮੈਂ ਤੈਨੂੰ ਪਾਣੀ ਨਹੀਂ ਵਾਰਨ ਦੇਣਾ। ਉਹ ਮੇਰਾ ਪੁੱਤ ਉਤਰਾ ਹੀ ਚਲਾ ਗਿਆ, ਮੈਨੂੰ ਨਾ ਪਾਣੀ ਵਾਰਨ ਦਿੰਦਾ, ਵਿਆਹ ਤੇ ਕਰਾ ਲੈਂਦਾ। ਹਾਏ।
ਕੋਈ ਵੀ ਵੀਰੇ ਗਾਂਹ ਤੋਂ ਬਾਹਰ ਜਾਣ ਦੀ ਆਸ ਨਾ ਰੱਖੇ ਕਿ ਅਸੀਂ ਬਾਹਰ ਜਾਣਾ ਹੈ। ਆਪਣੀਆਂ ਭੈਣਾਂ ਵੱਲ ਵੇਖ ਕੇ ਕੋਈ ਮੂੰਹ ਨਾ ਕਰੇ ਕਿ ਅਸੀਂ ਬਾਹਰ ਜਾਣਾ ਵਾ, ਆਪਣੀਆਂ ਭੈਣਾਂ ਵੱਲ ਵੇਖਿਓ। ਜਿਨ੍ਹਾਂ ਨੇ ਇੰਨੇ ਲਾਡਾਂ ਨਾਲ ਤੁਹਾਨੂੰ ਪਾਲਿਆ ਹੁੰਦਾ, ਕਿਤੇ ਮਾਸਾ ਵੀ ਪਿਆਰ ਹੋਏ ਭੈਣਾਂ ਲਈ ਤੇ ਬਾਹਰ ਦੀ ਮੰਗ ਨਾ ਰੱਖਿਓ ਕਿ ਅਸੀਂ ਬਾਹਰ ਜਾਣਾ, ਉਹਨਾਂ ਭੈਣਾਂ ਵੱਲ ਵੇਖਿਓ। ਬੇਸ਼ੱਕ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਖਾਲੀ ਪਿਆਰ ਦੇ ਆਇਓ। ਕੁਛ ਨਹੀਂ ਚਾਹੀਦਾ ਭੈਣਾਂ ਨੂੰ, ਕੁਛ ਨਹੀਂ ਚਾਹੀਦਾ, ਵੀਰਾਂ ਦਾ ਹੱਥ ਚਾਹੀਦਾ।
ਨਾਂ ਜਰਮਲ ਸਿੰਘ ਆ, ਲੜਕੇ ਦਾ ਨਾਂ ਗੁਰਪ੍ਰੀਤ ਸਿੰਘ ਸੀ। ਤਿੰਨ ਮਹੀਨੇ ਹੋ ਗਏ ਤੋਂ ਗਏ ਨੂੰ। ਉਸ ਦਿਨ ਦੋ ਚਾਰ ਦਿਨ ਕਾਟਿਆ। ਬਾਕੀ ਏਜੰਟਾਂ ਨਾਲ ਜੋ ਵੀ ਗੱਲਬਾਤ ਕੀਤੀ ਆ, ਉਹ ਮੇਰੇ ਲੜਕੇ ਨੇ ਵੱਡੇ ਨੇ ਤੇ ਉਹਨਾਂ ਦੋਵਾਂ ਕੀਤੀ ਆ, ਉਹਦੇ ਚ ਮੈਂ ਨਹੀਂ ਆਇਆ ਕਿਉਂਕਿ ਮੈਂ ਅੱਖਾਂ ਵੀ ਉਹ ਦੇਖਦਾ ਨਹੀਂ। ਹੁਣ ਮੈਂ ਅੱਖਾਂ ਬਣਵਾਈਆਂ ਨੇ, ਇੱਕ ਮਹੀਨਾ ਹੋਇਆ ਕਦੇ ਅੱਜ ਚੈੱਕ ਕਰਾ ਗਿਆ, ਉਹਨੂੰ ਪੰਦਰਾਂ ਦਿਨ ਹੋਏ ਸਾਰੇ ਬਣਾਈ ਇਹਨਾਂ ਨੇ।
ਮਿਹਨਤੀ ਸੀ ਨੌਜਵਾਨ।
ਹਾਂਜੀ, ਮਿਹਨਤ ਪੂਰੀ ਕਰਦਾ ਰਿਹਾ ਆਪਣੀ।
ਅਖੀਰਲੀ ਵਾਰ ਕਦੋਂ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਅਖੀਰਲੀ ਵਾਰ ਆ ਉਦਣ ਹੀ ਜਿੱਦਣ ਗੁੱਡੀ ਨੇ ਦੱਸਿਆ ਤਾਂ ਇੱਕ ਮਿੰਟ ਤੇ ਉਦਣ ਸਾਡੀ ਹੋਈ ਆ, ਇੱਕ ਦਿਨ ਪਹਿਲੋਂ ਆਈ ਆ।
ਕੀ ਦੱਸਿਆ ਇਹਨੇ?
ਕਹਿੰਦਾ ਮੈਂ ਬਿਲਕੁਲ ਠੀਕ ਠਾਕ ਆ, ਕੋਈ ਗੱਲ ਨਹੀਂ। ਮੈਂ ਰਿਕਾਰਡਿੰਗ ਘੱਲੀ ਜਾਂਦਾ ਪਹਿਲੋਂ, ਕਹਿੰਦਾ ਸੀ ਵੀ ਇੱਥੇ ਰੇਂਜ ਨਹੀਂ ਆਉਂਦੀ ਤੇ ਰਿਕਾਰਡ ਘੱਲੀ ਆ। ਮੈਂ ਉਦੋਂ ਬੋਲ ਕੇ ਪਹਿਲੋਂ ਮੈਂ ਨਹੀਂ ਕਰਦਾ ਰਿਹਾ ਸਗੋਂ, ਤੇ ਉਹਨੇ ਸਵੇਰੇ ਜਵਾਬ ਭੇਜਿਆ ਵੀ ਮੈਂ ਇੱਥੇ ਡੈਡੀ ਵੀ ਠੀਕ ਠਾਕ ਆ, ਕੋਈ ਗੱਲਬਾਤ ਨਹੀਂ। ਹੁਣ ਅੱਜ ਅਸੀਂ ਵੀ ਰਾਤ ਨੂੰ ਵੀ ਤੁਹਾਡਾ ਤੁਹਾਡੀ ਰਾਤ ਪੈਣੀ ਤੇ ਸਾਡਾ ਦਿਨ ਚੜ੍ਹਨਾ, ਤੇ ਅੱਜ ਅਸੀਂ ਇੱਥੋਂ ਟੁਰਨਾ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੋ ਹੀ ਆ ਜੀ ਹੁਣ ਸਾਰਿਆਂ ਦੇ, ਇਹਨਾਂ ਦੇ ਭੈਣ ਭਰਾਵਾਂ ਦੀ, ਸਾਡੀ ਵੀ, ਵੀ ਸਾਡੀ ਬਾਡੀ ਜਿਹੜੀ ਆ ਵੀ ਉਹੀ ਵਾਪਸ ਹੋਣੀ ਚਾਹੀਦੀ। ਸਾਡੀ ਮੰਗ ਸਭ ਤੋਂ ਵੱਡੀ ਇਹੋ ਹੀ ਆ।
ਠੀਕ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਸਾਰੀ?
ਵੀਰ ਜੀ, ਮੇਰਾ ਨਾਮ ਸਤਾਰਾ ਸਿੰਘ ਆ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। ਸਾਢੇ ਸੋਲਾਂ ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ। ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਹੋਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਗੁਆਟਾਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ, ਰਾਤ ਹੀ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ, ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ। ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਇਹ ਹੋਰ
ਕਿੰਨਾ ਸਮਾਂ ਪਹਿਲਾਂ ਗਿਆ ਸੀ, ਕਿੰਨੇ ਪੈਸੇ ਲੱਗੇ?
ਇੱਥੋਂ ਤਕਰੀਬਨ ਉਹ ਤਿੰਨ ਮਹੀਨੇ ਪਹਿਲਾਂ ਗਿਆ ਵਾ। ਸੈਂਤੀ ਅਠੱਤੀ ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ ਏਜੰਟ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ ਉਹ ਸਾਨੂੰ ਮਿਲ ਜਾਵੇ, ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮੀ ਰਿਵਾਜ ਆ ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ।